ਹਾਂਜੀ ਮਿੱਤਰੋ, ਗਾਜੀ ਤੇ ਗਾਜਣਿਓ, ਕੀ ਹਾਲ ਚਾਲ ਹੈ?
Good morning, pineapple. Looking very good, very nice.
ਦੇਖੋ ਜੀ, ਸਵੇਰੇ ਸਵੇਰੇ ਮੂੰਹ ਚੱਕ ਕੇ ਲੰਗਰਾਂ 'ਚ ਆ ਜਾਂਦੇ ਨੇ।
ਬੋਲਦਾ ਕਿਕਣਾ
ਤੇ ਸਾਡੇ ਨਾਲ ਆ ਸਾਡੇ ਨਵੇਂ ਪ੍ਰਾਣੀ ਜੁੜ ਚੁੱਕੇ ਨੇ।
ਕਿਵੇਂ ਆ?
ਸਾਡੇ ਹੱਡਾਂ 'ਚ ਰਚੀ ਵੀ ਆ ਯੂਨੀਵਰਸਿਟੀ।
ਖਾਓ ਮਾਂ ਕਸਮ।
ਤੇ ਬਾਈ ਕੀ ਕੀ ਇੰਟਰੋਡਿਊਸ ਕੀ ਕਰਦੇ ਹੋ ਤੁਸੀਂ?
ਗਜਬ ਬੇਇੱਜ਼ਤੀ ਹੈ।
ਵੀਰ ਦਾ ਨਾਮ ਹੈਗਾ ਅੰਮ੍ਰਿਤਪਾਲ ਸਿੰਘ, ਵੀਰ ਹਿੰਦੂਪੁਰ ਤੋਂ ਬਿਲੋਂਗ ਕਰਦਾ ਆ। ਤੇ ਉਮਰ ਕਿੰਨੀ ਆ ਬਾਈ?
ਰਿਸ਼ਤਾ ਕਰਾਉਣਾ।
ਅੱਛਾ।
ਨਹੀਂ।
ਇਹ ਕਿੱਥੇ ਆ ਗਏ?
ਗਾਹੀ ਲੈ ਚੱਲੀਏ।
ਹਾਂ ਜੀ ਹਾਂ, ਉੱਥੇ ਹੀ ਆ ਗਏ ਕਹਿੰਦੇ।
ਅਭੀ ਮਜ਼ਾ ਆਏਗਾ ਨਾ ਭਿੜੂ।
ਹੁਣ ਕੰਟੀਨ ਵਾਲਾ ਫੈਂਟਣ ਨੂੰ ਜੀ ਕਰੀ ਜਾਂਦਾ ਬਸ, ਹੋਰ ਕੁਛ।
ਹਾਂਜੀ ਤੁਸੀਂ।
ਮਸਤ ਜੋਕ ਮਾਰਾ ਰੇ ਯਾ, ਹੱਸ ਰੇ ਹਲਕਟ ਹੱਸ।
ਲਓ ਜੀ, ਸਾਡੇ ਨਾਲ ਜੁੜ ਚੁੱਕੇ ਆ ਸਾਡਾ 70 30। ਤੇ ਲਓ ਜੀ, 70 30 ਨੂੰ ਅਸੀਂ ਨਾਲ ਬਿਠਾ ਲਿਆ ਜੀ।
ਕੀ ਬੋਲਾ ਤੂਨੇ?
ਤੂੰ ਸਾਗ ਨਹੀਂ ਦੇਖਿਆ ਕਦੇ? ਹਾਂ, ਚੱਲ ਚੱਲ ਸਿੱਧਾ ਖੜਾ।
कौन है ये लोग? कहां से आते हैं ये?
ਤੇ ਕੀ ਖਵਾਉਂਗਾ ਮੈਨੂੰ?
ਕੰਮ ਤੇ ਤੇਰੇ ਛਾਂਟੇ ਖਾਣੇ ਵਾਲੀ ਨੇ।
ਪੀਜ਼ਾ ਮੈਂ ਸੁਣਿਆ ਸੁਣਿਆ ਲੱਗ ਰਿਹਾ।
ਹਾਂ ਜੀ, ਆ ਜੀਨਾ ਨੀ ਤੁਹਾਡਾ।
I don't believe this. ਅਸੰਭਵ।
ਹਾਂਜੀ ਮਿੱਤਰੋ, ਗਾਜੀ ਤੇ ਗਾਜਣਿਓ, ਕੀ ਹਾਲ ਚਾਲ ਹੈ? ਲਓ ਜੀ, ਅੱਜ ਦੇ ਦਿਨ ਦੀ ਸ਼ੁਰੂਆਤ ਹੁੰਦੀ ਹੈ ਚਾਹ ਤੋਂ। ਦੇਖੋ ਜੀ, ਸਵੇਰੇ ਸਵੇਰੇ ਮੂੰਹ ਚੱਕ ਕੇ ਲੰਗਰਾਂ 'ਚ ਆ ਜਾਂਦੇ ਨੇ। ਅਸੀਂ ਵੀ ਤਾਂ ਹੈਗੇ ਆ ਜਿਹੜੇ ਛਕਦੇ ਹੀ ਨਹੀਂ ਹੈਗੇ। ਆ ਦੇਖ ਲਓ।
ਤੁਸੀਂ ਕੱਲੀ ਚਾਹ ਨਹੀਂ ਛਕਦੇ, ਬਾਕੀ ਤਾਂ ਚਾਹ ਕੋਈ ਛੱਡਦੇ ਨਹੀਂ ਤੁਸੀਂ।
ਮੈਂ ਕੁਝ ਨਹੀਂ ਛਕਿਆ ਜੀ। ਤੇ ਸਵਾਗਤ ਹੈ ਤੁਹਾਡਾ 16ਵੇਂ ਵਲੌਗ 'ਚ। ਤੇ ਅੱਜ ਦੇਖੋ ਜੀ, ਹਾਲਾਤ ਕੁਛ ਇਦਾਂ ਦੇ ਨੇ ਕਿਉਂਕਿ ਅਸੀਂ ਰਾਤ ਜਗਰਾਤਾ ਕਰਿਆ ਸੀਗਾ, ਜਿਵੇਂ ਤੁਹਾਨੂੰ ਪਤਾ ਹੀ ਹੈ। ਤੇ ਹੁਣ ਨਹਾ ਨੂਹ ਕੇ ਹਜੇ ਤਿਆਰ ਹੋਣਾ ਆ। ਚਲੋ ਪਹਿਲਾਂ ਵਿਆਹ ਜਾਣਾ ਸੀਗਾ, ਨਹੀਂ ਅਸੀਂ ਇੱਕ ਵਿਆਹ ਜਾਣਾ ਸੀਗਾ ਜੀ, ਉਹ ਸਾਨੂੰ ਸਵੇਰੇ ਹੀ ਪਤਾ ਲੱਗਿਆ ਵੀ ਉਹ ਕੈਂਸਲ ਹੋ ਗਿਆ। ਸ਼ੁਕਰ ਕਰੋ, ਅਸੀਂ ਉਹਦੇ ਪਿੱਛੇ ਬਹੁਤ ਲੰਮਾ ਪੈਂਡਾ ਤੈਅ ਕਰਨਾ ਸੀਗਾ ਤੇ ਉਹ ਅਸੀਂ ਕੈਂਸਲ ਕਰਕੇ ਤੇ ਗੁਰੂ ਘਰ ਨਹਾ ਨੂਹ ਕੇ ਹੁਣ ਚਾਹਾਂ ਪੀ ਕੇ ਫੇਰ ਕੰਮ ਤੇ ਲੱਗ ਜਾਣਾ। ਕੰਮ ਤਾਂ ਹੈ ਨਹੀਂ ਕੋਈ, ਇਹਨੇ ਵਿਹਲਾ ਬਹਿ ਜਾਣਾ, ਫੋਨ 'ਚ ਉਂਗਲੀਆਂ ਮਾਰੀ ਜਾਣੀਆਂ ਨੇ, ਮੈਨੂੰ ਕੰਮ ਤੇ ਲਾ ਰੱਖਣਾ ਵਿਚਾਰੇ ਮਾਤੜ ਨੂੰ। ਆ ਇੱਕੋ ਬਹਾਨਾ ਹੀ, ਮੈਂ ਪੜ੍ਹਨਾ ਪੜ੍ਹਨਾ, ਪੜ੍ਹਦੇ ਹੈ ਨਹੀਂ, ਗੱਲਾਂ ਬਣਾ ਲਓ ਬਸ, ਹੋਰ ਹੈ ਵੀ ਕੀ ਅੱਲੇ ਬੱਲੇ। ਲਓ ਜੀ, ਕਹਿੰਦੇ ਨਹਾ ਨੂਹ ਕੇ ਤਿਆਰ ਹੋ ਕੇ ਆਪਾਂ ਫੇਰ ਚੱਲ ਪਏ ਯੂਨੀਵਰਸਿਟੀ ਤੇ ਸਾਡੇ ਨਾਲ ਆ ਸਾਡੇ ਨਵੇਂ ਪ੍ਰਾਣੀ ਜੁੜ ਚੁੱਕੇ ਨੇ। ਨਵਾਂ ਵੀ ਕਾਹਦਾ ਸਾਡਾ, ਹਾਂ ਤੁਹਾਡੇ ਲਈ ਨਵਾਂ, ਸਾਡੇ ਲਈ ਤਾਂ ਜੀ ਉਹ ਕਹਿੰਦੇ ਹੋਣੇ ਸਾਡੇ ਹੱਡਾਂ 'ਚ ਰਚੀ ਵੀ ਆ ਯੂਨੀਵਰਸਿਟੀ।
ਸਾਥੀ।
ਆਹ ਦੇਖ ਲਓ ਜੀ, ਅੱਜ ਆਹ ਮੂੰਹ ਜ਼ਬਾਨੀ ਹੋਇਆ ਬਾਈ।
ਤੇ ਸਰ ਤੁਸੀਂ ਅੱਜ ਸਾਡੇ ਨਾਲ ਯੂਨੀਵਰਸਿਟੀ ਇੰਨੇ ਟਾਈਮ ਬਾਅਦ ਇਕੱਠੇ ਆ ਰਹੇ, ਤੁਹਾਨੂੰ ਕਿੱਦਾਂ ਦਾ ਫੀਲ ਹੋ ਰਿਹਾ? ਤੁਸੀਂ ਕੋਈ ਦੋ ਸ਼ਬਦ ਕਹਿਣਾ ਚਾਹੋਗੇ?
ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ, ਮੇਰੇ ਭਰਾ ਬਲੌਗਰ ਬਣ ਗਏ ਨੇ।
ਹਾਂ,
ਤੁਸੀਂ ਮੇਰੀ ਇੰਟਰੋਡਕਸ਼ਨ ਨਹੀਂ ਕਰਾਈ ਹੈ।
ਉਹ ਹਾਂ ਲੈ ਸਭ ਤੋਂ ਮੇਨ ਚੀਜ਼ ਹੈ।
ਹਾਂ,
ਤੇ ਬਾਈ ਕੀ ਇੰਟਰੋਡਿਊਸ ਕੀ ਕਰਦੇ ਹੋ ਤੁਸੀਂ?
ਮੇਰਾ ਨਾਮ ਦੱਸੋ ਯਾਰ ਲੋਕਾਂ ਨੂੰ ਪਹਿਲਾਂ।
ਓ ਓਕੇ, ਵੀਰ ਦਾ ਨਾਮ ਹੈਗਾ ਅੰਮ੍ਰਿਤਪਾਲ ਸਿੰਘ, ਵੀਰ ਹਿੰਦੂਪੁਰ ਤੋਂ ਬਿਲੋਂਗ ਕਰਦਾ ਆ।
ਲੈ ਜੀ, ਸਾਡੇ ਵੀਰ ਅੰਮ੍ਰਿਤਪਾਲ ਸਿੰਘ ਜੀ।
ਤੇ ਉਮਰ ਕਿੰਨੀ ਆ ਬਾਈ?
ਰਿਸ਼ਤਾ ਕਰਾਉਣਾ ਤੁਸੀਂ?
ਅੱਛਾ ਇਹੋ ਓਕੇ ਠੀਕ ਆ। ਉਸ ਤੋਂ ਬਾਅਦ ਤੇ ਬਾਈ ਉਹਨੀ ਕੀ ਬਾਈ ਕੀ ਕਰਦੇ ਹੋ ਤੁਸੀਂ?
ਮੈਂ ਜੀ ਇਸ ਟਾਈਮ ਦੋ ਕੰਮ ਕਰ ਰਿਹਾ।
ਹਾਂ, ਇੱਕ ਤਾਂ ਇਹ ਬੰਦੇ ਬਾਹਰ ਨੂੰ ਸਪਲਾਈ ਕਰਦੇ ਨੇ ਜੀ।
ਤਾਂ ਤੁਸੀਂ ਜਾਣਾ ਹੋਵੇ ਯੂਕੇ, ਆਸਟ੍ਰੇਲੀਆ, ਕੈਨੇਡਾ, ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ
ਹਾਂ, ਤਾਂ ਇਹਨਾਂ ਨਾਲ ਹਾਂ ਤੁਸੀਂ ਮੇਰੇ ਨਾਲ ਕੰਟੈਕਟ ਕਰਿਓ, ਫਿਰ ਮੈਂ ਅੱਗੇ ਇਹਨਾਂ ਨਾਲ ਕਰਾ ਦੂੰਗਾ ਜੀ, ਉਹ ਵੀ ਹਿੱਸੇਦਾਰੀ ਪਾਉਣੀ ਹੈ।
ਜੀ। ਦੂਜਾ ਕੰਮ ਮੈਂ ਕਰਦਾ ਡਿਜੀਟਲ ਮਾਰਕੀਟਿੰਗ ਦਾ।
ਹਾਂ
ਜੇ ਤੁਹਾਡੀ ਕੋਈ ਦੁਕਾਨ ਹੈ, ਕੋਈ ਰੈਸਟੋਰੈਂਟ ਹੈ, ਤੁਸੀਂ ਪ੍ਰਮੋਸ਼ਨ ਕਰਾਉਣਾ ਚਾਹੁੰਦੇ ਹੋ ਮੰਥਲੀ ਬੇਸਡ, ਤਾਂ ਤੁਸੀਂ ਮੇਰੇ ਨਾਲ ਕੰਟੈਕਟ ਫੇਰ ਵੀ ਕਰ ਸਕਦੇ ਹੋ।
ਬਿਲਕੁਲ, ਉਹ ਅਸੀਂ ਵੀ ਕਰਦੇ ਹਾਂ। ਚਲੋ ਵੀਰੇ ਇਹ ਬਾਈ ਥੋੜਾ ਜਿਹਾ ਬੜੇ ਵਧੀਆ ਲੈਵਲ ਤੇ ਕਰਦਾ ਆ, ਅਸੀਂ ਇਹ ਗਰੀਬ ਆ ਜੀ।
ਇਹ ਰੀਲਾਂ 'ਚ ਕਰਦਾ, ਅਸੀਂ ਘੰਟਿਆਂ 'ਚ ਪੌਡਕਾਸਟਾਂ 'ਚ।
ਹਾਂ, ਅਸੀਂ ਇਹ ਮਿੰਟਾਂ ਸਕਿੰਟਾਂ ਵਾਲੇ ਨੇ, ਅਸੀਂ ਘੰਟੇ ਵਾਲੇ ਤੇ ਕੰਮ ਸੇਮ ਹੀ ਆ ਜੀ।
ਕੰਮ ਸੇਮ ਹੀ ਹੈ ਜੀ।
ਕਹਿੰਦੇ ਕਿੱਥੇ ਆ ਗਏ?
ਗਾਹੀਂ ਲੈ ਚੱਲੀਏ,
ਹਾਂ ਜੀ ਹਾਂ, ਉੱਥੇ ਹੀ ਆ ਗਏ ਕਹਿੰਦੇ ਜਿੱਥੇ ਕੱਲ ਵੀ ਇਹ ਬੀਬੀ ਬ੍ਰੇਕਾਂ ਫੇਲ ਮਹਿਕਮਾ ਹੈ।
ਉਹ ਕੋਈ ਜਾਂਦਾ ਨਾ
ਤੇ ਆ ਦੇਖੋ ਜੀ, ਅਸੀਂ ਉਹ ਹੁਣ ਮਹਾਨ ਸ਼ਖਸੀਅਤਾਂ ਬਣ ਚੁੱਕੇ ਆ VIP entry ਵਾਲੇ, ਜਿਨ੍ਹਾਂ ਨੂੰ ਕੋਈ ਰੋਕਦਾ ਹੀ ਨਹੀਂ ਹੈਗਾ, ਨਾ ਗੱਡੀ ਨਾ ਮੋਟਰਸਾਈਕਲ ਇਹਦੇ ਵਿੱਚ ਮਾਰ। ਤੇ ਲਓ ਜੀ, ਇਹ ਆ ਸਾਡੀ ਯੂਨੀਵਰਸਿਟੀ ਦੀ ਮੇਨ ਫਿਰਨੀ ਹੈ ਜੀ। ਅਸੀਂ ਆ ਫਿਰਨੀ ਤੇ ਨੂੰ ਘੁੰਮ ਕੇ ਅਸੀਂ ਉਹ ਦੂਜੇ ਪਾਸੇ ਜਾਣਾ
ਫਿਰਨੀ
ਆਪਣੀ ਮੰਜ਼ਿਲ ਤੇ ਪਹੁੰਚ ਜਾਣਾ ਜੀ।
ਜੀ। ਮੰਜ਼ਲਾਂ ਦਾ ਜੀ ਹੁਣ ਕਿੱਥੇ, ਮੰਜ਼ਲਾਂ ਦਾ ਬਹੁਤ ਨੇ, ਪਹੁੰਚਣਾ ਪਤਾ ਨਹੀਂ ਕਿਹੜੀ ਤੇ ਆ। ਇੱਕ ਤਾਂ ਥਾਂ ਥਾਂ ਤੇ ਆ ਜਿਹੜਾ ਜੋੜਿਆਂ ਦਾ ਦਰਦ ਆ ਨਾ ਜੀ, ਇਹ ਬਹੁਤ ਤੰਗ ਕਰਦਾ ਜੀ।
ਇਹ ਤੱਕ
ਇਹ ਪਤਾ ਨਹੀਂ, ਇਹ ਖਾਸ ਕਰਕੇ ਆਹ ਪ੍ਰਾਣੀ ਨੂੰ ਜੀ।
ਖਾਸ ਕਰਕੇ
ਆਹ ਦੇਖੋ ਜੀ, ਚੱਲ ਤੇਰੀ ਤਾਂ ਉਮਰ ਹੋ ਗਈ ਹੁਣ ਹਨਾ, ਤੇ ਹੁਣ ਕੀ ਕਰੀਏ। ਲਓ ਜੀ, ਆਹ ਦਰਸ਼ਨ ਕਰੋ ਤੁਸੀਂ ਸਾਡੀ ਯੂਨੀਵਰਸਿਟੀ ਦੀ ਫਿਰਨੀ ਦੇ।
ਤੁਸੀਂ ਮਤਾ ਪਾ ਕੇ ਰੋਡ ਬਣਵਾਓ ਯਾਰ।
ਕਰਦੇ ਆ ਵੀਸੀ ਨਾਲ ਮੀਟਿੰਗ ਕਰਦੇ ਆ ਵੀ ਸਰ ਦੇਖੋ ਜੀ
ਨਾ ਹੁਣ ਤਾਂ ਉੱਠਣੀ ਬੈਠਣੀ ਹੈਗੀ ਆ।
ਹੈਗੀ ਆ, ਸਹੀ ਗੱਲ ਆ।
ਆ ਯਾਰ, ਉਹਨੂੰ ਕਹਿੰਦਾ ਲਿਖ ਕੇ ਦੇ ਦੋ, ਉਹਨੂੰ ਕਹਿੰਦਾ ਕਾਫੀ ਨਹੀਂ।
ਲਓ ਜੀ, ਤੇ ਮੈਨੂੰ ਐਂ ਦੱਸੋ ਜੀ, ਤੁਹਾਨੂੰ ਫ੍ਰੀ ਦੀ ਕਾਫੀ ਪੀ ਕੇ ਕਿੱਦਾਂ ਦਾ ਮਹਿਸੂਸ ਹੋ ਰਿਹਾ? ਇੱਕ ਮਿੰਟ ਪਹਿਲਾਂ ਤੁਸੀਂ। ਹਾਂਜੀ
ਠੀਕ ਸੀ, ਨਾਟ ਬੈਡ।
ਹਾਂ, ਪਰ ਵੇਟ ਬਹੁਤ ਕਰਾਇਆ ਹਨਾ।
ਕਾਫੀ ਵਾਲੇ ਚਾਚੇ ਨੂੰ ਪਸੰਦ ਆ ਗਈ। ਹਾਂ, ਹੁਣ ਕੰਟੀਨ ਵਾਲਾ ਫੈਂਟਣ ਨੂੰ ਜੀ ਕਰੀ ਜਾਂਦਾ ਬਸ, ਹੋਰ ਕੁਛ
ਹਾਂਜੀ ਹਾਂਜੀ ਤੁਸੀਂ
ਚੰਗਾ ਰਿਹਾ, ਲੇਟ ਆਇਆ ਕੰਟੀਨ ਵਾਲਾ, ਕੌਫੀ ਪੀਤੀ, ਆਨੰਦ ਆਇਆ।
ਪਰ ਹਾਂ ਯਾਰ ਦੇਖ, ਕੌਫੀਆਂ ਅੱਗੇ ਹੀ ਪੀਂਦੇ ਆ, ਪਰ ਜਿਹੜਾ ਅੱਜ ਕੌਫੀ ਪੀ ਕੇ ਆਨੰਦ ਆਇਆ ਨਾ, ਇਹਨੂੰ ਆਇਆ ਮੈਨੂੰ ਬਹੁਤ ਆਇਆ।
ਹਾਂ, ਜਿਹੜੀ ਅੱਜ ਕੌਫੀ ਪੀਤੀ ਆ।
ਨਹੀਂ। ਮੈਂ ਤਾਂ ਬੋਰ ਹੋ ਰਿਹਾ ਸੀ ਬੈਠਾ, ਮੇਰੇ ਨਾਪ ਤਾਂ ਹੈ ਨਹੀਂ ਤਾਂ ਕੋਈ।
ਮੇਰੇ ਤਾਂ ਯਾਰ ਗੋਡੇ ਫੂਕਦੇ ਯਾਰ ਧੁੱਪ ਨੇ
ਹੈਲੋ, ਨਾਪਾਂ ਦੇ
ਉੱਤੋਂ ਤੁਸੀਂ ਧੁੱਪ 'ਚ ਬਿਠਾ ਰੱਖਿਆ ਦੱਸ।
ਇਹ ਗੋਡੇ ਫੂਕੇ ਫੂਕੇ ਜਿਹੜੀ ਆਹ ਕਾਰਵਾਈ ਪਈ ਆ ਨੇ।
ਚੱਲ ਧੋ ਲਈ ਉੱਥੇ ਜਾ ਕੇ।
ਯਾਰ। ਉਹ ਤਾਂ ਦੇਖੋ ਬਾਈ, ਦੇਖੋ ਤੁਹਾਨੂੰ ਵੀ ਪਤਾ ਵੀ ਕੋਲ ਦੋ ਜਵਾਕ ਬੈਠੇ ਨੇ, ਹੱਥ 'ਚ ਚੀਜ਼ਾਂ ਨੂੰ ਪੀ ਲੋ, ਖੇਡਣ ਨੂੰ ਆ ਉਹ ਦੱਸ।
ਉਹੀ ਤਾਂ ਗੱਲ ਆ ਹੱਥ ਨੂੰ
ਉਹ ਵੀਰੇ ਗਰਮ ਚੀਜ਼ ਪੀ ਨਹੀਂ ਜਾਂਦੀ।
ਅਸੀਂ ਕੱਪ ਪਾਉਣੇ ਪਾਉਣੇ ਕਰਦੇ।
ਉਹ ਇਵੇਂ ਹੁੱਜਤਾਂ ਹੀ ਕਰੀ ਜਾਂਦਾ ਕਾਫੀ ਨੂੰ, ਕਦੇ ਇੱਧਰਲੇ ਹੱਥ 'ਚ ਫੜ ਲਈ, ਕਦੇ ਇੱਧਰਲੇ ਹੱਥ 'ਚ ਫੜ ਲਈ, ਉਹ ਪੀ ਲਿਆ ਉਹਨੂੰ।
ਹਾਂ ਲਓ ਜੀ, ਸਾਡੇ ਨਾਲ ਜੁੜ ਚੁੱਕਿਆ ਸਾਡਾ 70 30।
ਤੁਹਾਡੇ ਤੇ ਆਊਗੀ ਉਮਰ, ਤੁਹਾਨੂੰ ਪਤਾ ਲੱਗੇ।
ਹੁਣ ਭੱਜਦਾ ਕਿਉਂ ਐ? ਹੈਂ ਹੁਣ ਆ, ਹੁਣ ਭੱਜਦਾ ਫਿਰਦਾ। ਨਾ ਨਾ, ਇੱਧਰ ਨੂੰ ਮੂੰਹ ਕਰ, ਹੁਣ ਇੱਧਰ ਨੂੰ ਮੂੰਹ ਕਰ। ਹਾਂ, ਹੁਣ ਬੋਲ।
ਇਹ 70 ਦੀ ਆਈ, ਇਹ ਨਹੀਂ 70 ਦੀ।
ਤੇ ਲਓ ਜੀ, 70 ਦੀ ਨੂੰ ਅਸੀਂ ਨਾਲ ਬਿਠਾ ਲਿਆ ਜੀ।
ਇਹੀ ਹੈ ਜੀ। ਹਾਂ,
ਤੇ ਇੱਕ ਆ ਬੈਠਾ ਜੀ ਅਮੂਲ, ਕੋਈ ਬੈਠਾ ਤੂੰ ਪਹਿਲਾਂ ਨਾ ਇਹੋ ਜਿਹੇ ਕੰਮ ਕਰਿਆ ਕਰੋ, ਨਾ ਕੰਮ ਕਰਿਆ ਕਰੋ ਇਹੋ ਜਿਹੇ ਪਹਿਲਾਂ।
ਮਹਾਰਾਜ ਨੇ ਵੀਰੇ, ਮਹਾਰਾਜ ਨੇ, ਮਹਾਰਾਜ ਨੇ, ਮਹਾਰਾਜ ਨੇ, ਮਹਾਰਾਜ ਨੇ ਮੂਹਰੇ ਯਾਰ।
ਹਾਂ, ਤੂੰ ਬਣਾ ਵੀਡੀਓ।
ਹਾਂ, ਬਣਾ ਵੀਡੀਓ, ਤੂੰ ਬਣਾ।
ਤੇ
ਹਾਂ, ਹਿੰਦੀ ਆਉਂਦੀ ਆ?
ਹਾਂ,
ਨੀਂਦ ਆਉਂਦੀ ਆ।
ਸੌਂ ਜਾਓ।
ਨਹੀਂ ਹਿੰਦੀ ਆਤੀ ਹੈ ਨਾ, ਅਸੀਂ ਕੀ ਚੱਕ ਲਿਆ।
ਇਹਨੇ ਬਹੁਤ ਨਹੀਂ ਪਤਾ ਹਿੰਦੀ ਆਉਂਦੀ ਆ ਕਿ ਨਾ। ਅਸੀਂ ਕਿ ਚੱਕ ਲਿਆ ਫਿਰ
ਇਹ ਕਿ ਚੱਕ ਕੇ ਲੈ ਗਏ ਨਾ। ਤੂੰ ਬਣਾ ਜਿਹੜੀ ਵੀਡੀਓ ਬਣਾ, ਤੂੰ ਬਣਾ ਬਣਾ
ਵੀ ਫਿਰ ਇਹ
ਬਣਾ, ਮੈਂ ਤਾਂ ਬਣਾ ਰਿਹਾ,
ਜਿਹੜੀ ਬਣਾਉਂਦਾ।
ਚੱਲੋ ਜੀ, ਕੀ ਚੱਲਦਾ?
ਕੈਮਰਾ ਆਨ ਹੈਗਾ। ਲੰਗਰ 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 ਚੱਲਦਾ ਵੀਰ, ਲੰਗਰ।
ਕਿਆ ਚੱਲਦਾ ਇੱਥੇ?
ਕੀ ਆ ਸਾਗ ਆ?
ਹੋਰ
ਉਹ ਇਹਨਾਂ ਕੋਲ ਤਾਂ ਸਾਗ ਹੀ ਹੁੰਦਾ। ਉਹ ਕੋਈ ਨਹੀਂ, ਤੂੰ ਸਾਗ ਨਹੀਂ ਦੇਖਿਆ ਕਦੇ?
ਉਹ ਸਾਗ ਚੱਲਦਾ ਯਾਰ ਲੰਗਰ, ਉਹ ਛਕ ਲੈਣ ਦੋ ਯਾਰ।
ਹਾਂ, ਚੱਲ ਚੱਲ ਸਿੱਧਾ ਫੜ।
ਵੇ ਕੀ ਖਵਾਉਂਗਾ ਮੈਨੂੰ?
ਭੁੱਖ ਲੱਗੀ ਆ।
ਕੰਮ ਤੇ ਤੇਰੇ ਛਾਂਟੇ ਖਾਣੇ ਵਾਲੀ ਨੇ।
ਉਹ ਹੈਲੋ ਯਾਰ, ਸਾਗ ਛਕ ਯਾਰ।
ਭੂਖ ਨਾ ਖਿਲਾਊਂਗਾ ਤੈਨੂੰ, ਚੱਲ ਤੈਨੂੰ ਮੇਲੇ ਤੋਂ ਭੂਖ ਨਾ ਲੈ ਕੇ ਦਿੰਦਾ।
ਉਹ ਯਾਰ ਸਾਗ ਨਾਲ ਰੋਟੀ ਖਾਣੀ ਆ ਯਾਰ, ਸਾਗ ਨਾਲ ਰੋਟੀ ਖਾਣੀ, ਮੈਨੂੰ ਨਹੀਂ ਪਤਾ ਯਾਰ ਬਾਈ।
ਭੂਖ ਨਾ ਲੈ ਕੇ ਦਊਗਾ ਉਹ। ਨਹੀਂ ਖਾਣੀ ਹੈਗੀ, ਨਹੀਂ ਖਾਣੀ, ਚੱਲ।
ਆਹ ਗੱਲਾਂ ਸੁਣੋ ਯਾਰ।
ਹਾਂ, ਉਹ ਆਈ ਲੋ, ਪਰੇ ਕਰ ਓਏ।
ਬਾਈ ਮੈਂ ਤੁਹਾਡੀ ਰੇ ਗੱਲ ਮੰਨਦਾ ਯਾਰ।
ਤੈਨੂੰ ਪਤਾ ਨਹੀਂ, ਤੈਨੂੰ ਪਤਾ ਨਹੀਂ ਤੇ ਡਿਫੈਂਡਰ ਆਉਂਦੀ ਆ, ਫੇਰ ਉਹੀ ਗੱਲਾਂ ਯਾਰ।
ਲਾਏ ਸੋਹਣੇ ਆ ਯਾਰ।
ਕਿਉਂ ਕੱਢ ਲਈ?
ਹਾਂ, ਅਸੀਂ ਕੀ ਕੱਢ ਕੇ ਲੈ ਗਏ?
ਉਹੀ ਸਾਲੇ ਉਹੀ ਮੂੰਹ ਨੂੰ ਕਰੀ ਜਾਂਦੇ ਨੇ
ਹਾਂ, ਗੱਲ ਆ ਕੋਈ ਦੱਸ, ਤੈਨੂੰ ਪਤਾ ਨਾਲੇ ਵੀ ਇਹ
ਯਾਰ। ਬਾਈ ਹਲੇ ਵੀ ਮੈਂ ਤੈਨੂੰ ਕਹਿਣਾ ਆਪਾਂ ਸਾਗ ਨਾਲ ਰੋਟੀ ਖਾ ਕੇ ਆਉਂਦੇ ਆ, ਆਪਾਂ ਸਾਗ ਨਾਲ ਰੋਟੀ ਖਾ ਕੇ ਆਉਂਦੇ।
ਉੱਥੋਂ ਆਏ ਮੋੜ ਦੋ।
ਬਾਈ ਮੈਂ ਤੈਨੂੰ ਹਲੇ ਵੀ ਕਹਿਣਾ ਮੋੜ ਲੈਣਾ ਉੱਥੋਂ ਮੈਂ।
ਉਹ ਯਾਰ, ਉਹ ਬਾਈ ਇੱਕ ਪੀਜ਼ੇ ਦਾ ਨਾ ਨਾ ਨਾ, ਆ ਬਾਈ ਇੱਕ ਪੀਜ਼ੇ ਦਾ ਨਾਂ ਲੈਂਦਾ ਸੀ, ਇਹਨੇ ਉਹ ਖਵਾਉਣਾ
ਲੱਸੀ ਚੱਲਦੀ ਆ, ਲੱਸੀ ਸਾਗ ਨਾਲ ਮਿਲਣੀ ਨਹੀਂ। ਕਿੱਥੇ ਕਿੱਥੇ ਵੀਰੇ?
ਉਹ ਕੀ ਹੁੰਦਾ ਵੀਰੇ?
ਲੈਪੀਨੋਜ਼ ਕੁਛ ਐਵੇਂ ਜੇ ਕਰਕੇ ਸੀ।
ਪੀਜ਼ਾ ਪੀਜ਼ਾ ਮੈਂ ਸੁਣਿਆ ਸੁਣਿਆ ਲੱਗ ਰਿਹਾ ਵੀ ਹੁੰਦਾ ਕੀ ਆ, ਮੈਨੂੰ ਪਤਾ ਨਹੀਂ।
ਹਾਂ ਜੀ, ਆ ਜੀਨਾ ਨੇ ਤੁਹਾਡਾ ਏਡਾ ਢਿੱਡ ਕੱਢਿਆ ਨਾ ਜੀ ਆਹ।
ਯਾਰ ਬਾਈ ਦੇਖੋ ਪੈਸੇ ਵੀਰੇ, ਪੈਸੇ ਵੀ ਬਚਣਗੇ, ਭੁੱਖ ਵੀ ਪੂਰੀ ਜੀ, ਸਾਗ ਨਾਲ ਲੱਸੀ
ਨਹੀਂ, ਮੈਨੂੰ ਪੀਜ਼ਾ ਨਹੀਂ ਪਤਾ ਕਿਆ ਹੁੰਦਾ।
ਉਹ ਚੱਲ ਓਏ, ਸਵੇਰੇ ਸਵੇਰੇ ਤੇ ਤੂੰ ਖਾ ਨਹੀਂ ਹੋਇਆ, ਜਾ ਕੇ ਦੀ ਲੱਸੀ ਪੀ ਲਾ।
ਚੱਲਦੀ ਆ, ਮੱਕੀ ਦੀਆਂ ਰੋਟੀਆਂ। ਉਹ ਯਾਰ ਉਹ ਟਾਈਮ ਦਾ ਫਿਰ ਚਾਹ ਪੀਣ ਦਾ ਤੀ
ਆਹੋ,
ਯਾਰ। ਤੁਸੀਂ ਚੱਲੋ ਬਾਈ ਬਣ ਕੇ।
ਤੈਨੂੰ ਪੀਜ਼ੇ ਮੈਂ ਖਵਾ ਨਹੀਂ ਸਕਦਾ, ਪੀਜ਼ੇ ਮੈਂ ਖਵਾ ਨਹੀਂ ਸਕਦਾ, ਤੂੰ ਕੁਲਚੇ ਨਾਲ ਸਾਰ
ਕੁਲਚੇ ਨਾਲ ਸਾਰ।
ਚੱਲ ਅਮਰਤ ਫਿਰ ਕੁਲਚੇ ਦਾ ਖਿਲਾ।
ਚਾਚਿਆ।
ਸੋ ਅੱਜ ਦਾ ਦਿਨ ਸਾਡਾ ਲਗਭਗ ਪੂਰਾ ਹੋ ਗਿਆ। ਕੱਲ੍ਹ ਦੇ ਅਸੀਂ ਇੱਥੇ ਫਤਿਹਗੜ੍ਹ ਸਾਹਿਬ ਆਏ ਹੋਏ ਹਾਂ ਅਤੇ ਅੱਜ ਇੱਕ ਦੋ ਮੀਟਿੰਗਾਂ ਕਰਕੇ ਪ੍ਰੋਗਰਾਮ ਦੇਖ ਕੇ ਸਾਰੇ ਮੂੰਹ ਦਾ ਬੁਰਾ ਹਾਲ, ਸੁੱਤੇ ਨਹੀਂ। ਹੁਣ ਮਿਲਾਂਗੇ ਤੁਹਾਨੂੰ ਕੱਲ੍ਹ ਨੂੰ, ਕੱਲ੍ਹ ਦੇ ਵਲੋਗ 'ਚ। ਅੱਜ ਆਉਂਦੀ ਹੈ ਨੀਂਦ, ਰਾਤ ਸੁੱਤੇ ਨਹੀਂ, ਘਰੇ ਜਾ ਕੇ ਸੌਂਈਏ। ਅਤੇ ਕੱਲ੍ਹ ਨੂੰ ਹੈਗਾ 16ਵਾਂ ਵਲੋਗ, 16ਵਾਂ, 17ਵਾਂ, ਕੱਲ੍ਹ ਨੂੰ 17ਵਾਂ ਵਲੋਗ। 17ਵੇਂ ਵਲੋਗ 'ਚ ਤੁਹਾਨੂੰ ਦਰਸ਼ਨ ਦੇਵਾਂਗੇ, ਤਿਆਰ ਬਿਆਰ ਹੋ ਕੇ ਆਵਾਂਗੇ, ਸੌਂ ਕੇ ਆਵਾਂਗੇ। ਸਾਨੂੰ ਦੇਣਾ ਇਜਾਜ਼ਤ, ਬਾਏ ਬਾਏ।